ਕਬੀਰ ਓਹੀ ਕੁਲ ਭਲੀ ਜਾ ਕੁਲ ਹਰ ਕੋ ਦਾਸ। ਜਿਹ ਕੁਲ ਦਾਸ ਨ ਊਪਜੈ ਸੋ ਕੁਲ ਢਾਕ ਪਲਾਸ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਪਾਵਨ ਭਗਤ ਕਬੀਰ ਸਾਹਿਬ ਜੀ ਦੇ ਸ਼ਲੋਕ 110 ਸ਼ਲੋਕ ਆਪਾਂ ਸਰਵਣ ਕਰ ਰਹੇ ਹਾਂ। 111 ਨੰਬਰ ਸ਼ਲੋਕ ਦਾ ਪਾਠ ਆਪਾਂ ਰਲ ਮਿਲ ਕੇ ਸਰਵਣ ਕੀਤਾ ਹੈ। ਭਗਤ ਜੀ ਕਿਰਪਾ ਕਰ ਰਹੇ ਹਨ ਕਿ ਹੇ ਭਾਈ, ਉਹੀ ਕੁਲ ਭਲੀ ਚੰਗੀ ਹੈ ਜਿਸ ਕੁਲ ਵਿੱਚ ਪ੍ਰਮਾਤਮਾ ਦਾ, ਹਰੀ ਦਾ, ਵਾਹਿਗੁਰੂ ਦਾ ਦਾਸ, ਨਾਮ ਜਪਣ ਵਾਲੀ ਕੋਈ ਰੂਹ ਪੈਦਾ ਹੁੰਦੀ ਹੈ, ਉਹ ਕੁਲ ਭਲੀ ਹੈ। ਜਿਹ ਕੁਲ ਦਾਸ ਨਾ ਊਪਜੈ ਸੋ ਕੁਲ ਢਾਕ ਪਲਾਸ। ਨਾਲ ਹੀ ਦੱਸ ਰਹੇ, ਜਿਸ ਕੁਲ ਵਿੱਚ ਪ੍ਰਮਾਤਮਾ ਦਾ ਦਾਸ, ਪ੍ਰਮਾਤਮਾ ਦੇ ਨਾਮ ਜਪਣ ਵਾਲਾ ਕੋਈ ਵਿਅਕਤੀ ਪੈਦਾ ਨਹੀਂ ਹੁੰਦਾ, ਕੋਈ ਗੁਰਮੁਖ ਪਿਆਰਾ ਪੈਦਾ ਨਹੀਂ ਹੁੰਦਾ, ਉਹ ਕੁਲ ਪਲਾਸ ਪਲਾਹਾਂ ਦੀ ਢਾਕ ਢੱਕੀ ਵਾਂਗ ਹੈ। ਵਾ ਛੋਟੇ ਵੱਡੇ ਢੱਕ ਤੇ ਪਲਾਹ ਵਰ ਵਾ ਨਰ ਤੇ ਮਾਦਾ ਰੂਪੀ ਢੱਕ ਪਲਾਹ ਵਾਂਗ ਨਿਕੰਮੀ ਕੁਲ ਹੈ। ਢੱਕ ਮਾਦਾ, ਪਲਾਹ ਨਰ ਰੂਪ ਹੈ। ਜੈਸਾ ਕਿ ਮਲ੍ਹਾਰ ਰਾਗ ਵਿੱਚ ਪੜ੍ਹਦੇ ਹਾਂ, ਜਿਨ ਐਸਾ ਨਾਮ ਵਿਸਾਰਿਆ ਮੇਰਾ ਹਰ ਹਰ, ਤਿਸ ਕੈ ਕੁਲ ਲਾਗੀ ਗਾਰੀ। ਹਰ ਤਿਸ ਕੈ ਕੁਲ ਪ੍ਰਸੂਤ ਨ ਕਰੀਅਹੁ, ਤਿਸ ਵਿਧਵਾ ਕਰ ਮਹਿਤਾਰੀ। ਕਬੀਰ ਹੈ ਗੈ ਬਾਹਨ ਸਗਨ ਘਨ, ਲਾਖ ਧਜਾ ਫਹਿਰਾਹੇ। ਅਗਲੇ 112 ਨੰਬਰ ਸ਼ਲੋਕ ਵਿੱਚ ਕਿਰਪਾ ਕਰ ਰਹੇ ਆ ਕਿ ਜਿਸ ਮਨੁੱਖ ਦੇ ਕੋਲ ਘੋੜੇ ਹੈ, ਹੁੰਦਾ ਘੋੜੇ, ਗੈ ਨਾਮ ਗੱਗਾ ਈੜੀ ਨੂੰ ਸਿਆਰੀ ਗੈ ਬੋਲਣਾ ਇਹਨੂੰ, ਗੈ ਨਾਮ ਹਾਥੀ ਦਾ ਤੇ ਘਨ ਬਹੁਤ ਸਗਨ ਸੰਘਣੀਆਂ ਬਾਹਨ ਅਸਵਾਰੀਆਂ ਹੋਣ ਅਤੇ ਲੱਖ ਲੱਖਾਂ ਧਜਾ ਝੰਡੇ ਫਹਿਰਾਏ ਝੂਲਦੇ ਹੋਣ, ਵਾ 1 ਕਰੋੜ ਰੁਪਏ ਦੀ ਇੱਕ ਧਜਾ ਹੁੰਦੀ, ਜੇਕਰ ਐਸੀਆਂ ਲੱਖਾਂ ਹੀ ਧਜਾ ਦੇ ਨਿਸ਼ਾਨ ਲਹਿਰਾਉਂਦੇ ਫਹਿਰਾਉਂਦੇ ਹੋਣ, ਪਰ ਪਰਮਾਤਮਾ ਦੇ ਨਾਮ ਤੋਂ ਬੇਮੁਖ ਹੋਵੇ। ਇਆ ਸੁਖ ਤੇ ਭਿਖਿਆ ਭਲੀ ਜੋ ਹਰ ਸਿਮਰਤ ਦਿਨ ਜਾਹੇ। ਕਹਿੰਦੇ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਜੇਕਰ ਨਾਮ ਨਹੀਂ ਪੱਲੇ, ਤੇ ਕਹਿੰਦੇ ਇਹਦੇ ਨਾਲੋਂ ਤਾਂ, ਇਸ ਸੁੱਖ ਤੋਂ ਤਾਂ ਉਹ ਭਿੱਖਿਆ ਦੀ ਰੋਟੀ ਖਾਣੀ ਚੰਗੀ ਹੈ ਜਿਹੜੀ ਪ੍ਰਮਾਤਮਾ ਦਾ ਸਿਮਰਨ ਕਰਦਿਆਂ ਸਾਰਾ ਦਿਨ ਗੁਜ਼ਰਦਾ ਹੈ। ਕਬੀਰ ਸਭ ਜਗ ਹਉ ਫਿਰਿਓ, ਮਾਂਦਲ ਕੰਧ ਚੜਾਏ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਕਿ ਵੇਦਾਂ ਸ਼ਾਸਤਰਾਂ ਰੂਪੀ ਮਾਂਦਲ ਹੁੰਦਾ ਢੋਲ, ਸੁਰਤੀਆਂ ਸਿਮਰਤੀਆਂ ਉਚਾਰਨ ਰੂਪ ਕੰਧ ਮੋਢੇ ਉੱਪਰ ਚੜਾ ਕੇ ਮੈਂ ਸਾਰਾ ਸੰਸਾਰ ਫਿਰਨਾ ਕੀਤਾ, ਭਾਵ ਵਿਚਾਰ ਕੀਤਾ ਹੈ। ਕੋਈ ਕਾਹੂ ਕੋ ਨਹੀਂ, ਸਭ ਦੇਖੀ ਠੋਕ ਬਜਾਏ। ਕਹਿੰਦੇ ਕੋਈ ਵੀ ਕਿਸੇ ਦਾ ਸਹਾਇਕ ਨਹੀਂ, ਸਾਰੀ ਦੁਨੀਆ ਠੋਕ ਬਜਾਏ। ਠੋਕ ਵਜਾ ਭਾਵ ਚੰਗੀ ਤਰ੍ਹਾਂ ਪਰਖ ਕਰਕੇ ਦੇਖ ਲਈ ਹੈ। ਵਾ ਠੋਕ ਭਾਵ ਬਚਨ ਬਿਲਾਸ ਕਰਕੇ ਅਤੇ ਵਜਾ ਭਾਵ ਚਰਚਾ ਕਰਕੇ ਸਾਰੀ ਦੁਨੀਆ ਦੇਖ ਲਈ ਹੈ। ਪ੍ਰੀਤਮ ਜਾਨ ਲੇਹੋ ਮਨ ਮਾਹੀ, ਆਪਣੇ ਸੁਖ ਸਿਓ ਹੀ ਜਗ, ਆਪਣੇ ਸੁਖ ਸਿਓ ਹੀ ਜਗ ਫਾਧਿਓ, ਕੋ ਕਾਹੂ ਕੋ ਨਾਹੀ। ਸੋ ਅਗਲਾ ਸ਼ਲੋਕ ਭਗਤ ਜੀ ਉਚਾਰ ਰਹੇ 114 ਨੰਬਰ। ਇੱਕ ਵਾਰ ਕਿਸੇ ਜੰਗਲ ਵਿੱਚ ਸ਼ਿਵਜੀ ਅਤੇ ਪਾਰਬਤੀ ਦੋਵੇਂ ਤੁਰੇ ਜਾ ਰਹੇ ਸਨ। ਉਸੇ ਜੰਗਲ ਵਿੱਚ ਇੱਕ ਗਰੀਬ ਲੱਕੜਹਾਰਾ ਲੱਕੜਾਂ ਇਕੱਠੀਆਂ ਕਰਕੇ ਆ ਰਿਹਾ ਸੀ। ਪਾਰਬਤੀ ਨੇ ਉਸ ਲੱਕੜਹਾਰੇ ਵੱਲ ਵੇਖ ਕੇ ਸ਼ਿਵਜੀ ਨੂੰ ਕਿਹਾ, ਇਸ ਗਰੀਬ ਜਿਹੇ ਲੱਕੜਹਾਰੇ ਨੂੰ ਤੁਸੀਂ ਕੁਝ ਵਿਭੂਤੀ ਦੇ ਦੇਵੋ ਤਾਂ ਜੋ ਇਹ ਆਪਣੀ ਬਾਕੀ ਦੀ ਜ਼ਿੰਦਗੀ ਸੌਖੀ ਗੁਜ਼ਾਰ ਲੇ। ਤਦੋਂ ਸ਼ਿਵਜੀ ਨੇ ਕਿਹਾ, ਇਸ ਦੇ ਕਰਮਾਂ ਵਿੱਚ ਹੀ ਵਿਭੂਤੀ ਦਾ ਸੁੱਖ ਨਹੀਂ। ਅੱਗੋਂ ਪਾਰਬਤੀ ਨੇ ਕਿਹਾ, ਭਾਵੇਂ ਇਸ ਦੇ ਕਰਮਾਂ ਵਿੱਚ ਧਨ ਪਦਾਰਥ ਦਾ ਸੁੱਖ ਨਹੀਂ, ਪਰ ਤੁਸੀਂ ਫਿਰ ਵੀ ਇਸ ਨੂੰ ਕੁਝ ਦੇਣਾ ਕਰੋ। ਤਦੋਂ ਸ਼ਿਵਜੀ ਨੇ ਉਸ ਦੇ ਰਸਤੇ ਵਿੱਚ ਇੱਕ ਕੋਹ ਦੀ ਵਿੱਥ ਉੱਪਰ ਮੋਤੀ ਖਿਲਾਰ ਦਿੱਤੇ, ਜੋ ਬਹੁਤ ਮਹਿੰਗੇ ਮੋਤੀ ਸਨ। ਜਦੋਂ ਲੱਕੜਹਾਰਾ ਉਹਨਾਂ ਮੋਤੀਆਂ ਦੇ ਪਾਸ ਆਇਆ ਤਾਂ ਉਸ ਦੇ ਮਨ ਵਿੱਚ ਸੰਕਲਪ ਹੋਇਆ ਕਿ ਜੋ ਦੁਨੀਆ ਵਿੱਚ ਅੰਨ੍ਹੇ ਲੋਕ ਹਨ ਉਹ ਕਿਵੇਂ ਤੁਰਦੇ ਹੋਣਗੇ। ਤਦੋਂ ਉਸ ਨੇ ਅੱਖਾਂ ਬੰਦ ਕਰ ਲਈਆਂ ਅਤੇ ਅੰਨ੍ਹਿਆਂ ਵਾਂਗ ਤੁਰਨ ਲੱਗ ਪਿਆ। ਇਉਂ ਅੱਖਾਂ ਬੰਦ ਕਰਕੇ ਮੋਤੀਆਂ ਵਾਲੇ ਥਾਂ ਨੂੰ ਲੰਘ ਗਿਆ ਅਤੇ ਪਾਰ ਹੋ ਕੇ ਅੱਖਾਂ ਖੋਲ੍ਹ ਕੇ ਕਹਿਣ ਲੱਗਾ, ਅੰਨ੍ਹੇ ਪੁਰਖਾਂ ਨੂੰ ਤੁਰਨਾ ਬਹੁਤ ਔਖਾ ਹੈ। ਉਹਨਾਂ ਦੇ ਤਾਂ ਪੈਰਾਂ ਵਿੱਚ ਰੋੜ ਹੀ ਬਹੁਤ ਵੱਜਦੇ ਹੋਣਗੇ ਜਿਵੇਂ ਮੇਰੇ ਵੱਜੇ ਆ। ਉਹ ਮੋਤੀਆਂ ਨੂੰ ਰੋੜੇ ਦੱਸ ਰਿਹਾ। ਇਸ ਵਾਰਤਾ ਨੂੰ ਧਿਆਨ ਵਿੱਚ ਰੱਖ ਕੇ ਅਤੇ ਇਸ ਭਾਵ ਨੂੰ ਲੈ ਕੇ ਭਗਤ ਕਬੀਰ ਸਾਹਿਬ ਜੀ ਇਹ ਸ਼ਲੋਕ ਉਚਾਰਨ ਕਰਦੇ ਆ। ਮਾਰਗ ਮੋਤੀ ਬੀਥਰੇ, ਅੰਧਾ ਨਿਕਸਿਓ ਆਏ। ਕਹਿੰਦੇ ਮਾਰਗ ਰਸਤੇ ਦੇ ਵਿੱਚ ਮੋਤੀ ਬੀਥਰੇ ਖਿਲਰੇ ਪਏ ਸਨ ਅਤੇ ਲੱਕੜਹਾਰਾ ਅੰਨ੍ਹਾ ਬਣ ਕੇ ਉਹਨਾਂ ਮੋਤੀਆਂ ਤੋਂ ਖਾਲੀ ਨਿਕਲ ਗਿਆ। ਜੋਤ ਬਿਨਾ ਜਗਦੀਸ਼ ਕੀ, ਜਗਤ ਉਲੰਘੇ ਜਾਏ।
ਜਗਦੀਸ਼ ਪ੍ਰਮਾਤਮਾ ਦੀ ਜੋਤ ਜੋਤੀ ਭਾਵ ਨਜ਼ਰ ਤੋਂ ਬਿਨਾਂ ਸਾਰਾ ਜਗਤ ਸੰਸਾਰ ਹੀ ਪ੍ਰਤੱਖ ਕੀਮਤੀ ਵਸਤੂਆਂ ਰੂਪੀ ਮੋਤੀਆਂ ਨੂੰ ਬੇਸਮਝੀ ਕਰਕੇ ਲੰਘੀ ਜਾਂਦਾ ਹੈ। ਅੰਤਰੀਵ ਭਾਵ ਦੱਸਦੇ ਆ ਕਿ ਪਰਮਾਤਮਾ ਦੇ ਸਤਸੰਗਤ ਭਾਵ ਭਗਤੀ ਦੇ ਮਾਰਗ ਰਸਤੇ ਵਿੱਚ ਵੇਦਾਂ ਸ਼ਾਸਤਰਾਂ ਆਦਿ ਵਿੱਚ ਕਥਨ ਕੀਤੇ ਹੋਏ ਵਿਵੇਕ ਵਿਰਾਗ ਆਦਿ ਸ਼ੁਭ ਗੁਣਾਂ ਰੂਪੀ ਮੋਤਰੀ ਖਿਰਲੇ ਹੋਏ ਆ, ਪਰ ਅਗਿਆਨੀ ਜੀਵ ਆਪਣੀਆਂ ਮਨ ਬੁੱਧ ਰੂਪੀ ਅੱਖਾਂ ਬੰਦ ਕਰਕੇ ਅਵਿਦਿਆ ਦੇ ਪ੍ਰਤਾਪ ਕਰਕੇ ਸਤਸੰਗਤ ਵਿੱਚੋਂ ਨਿਕਲ ਆਉਂਦਾ ਹੈ। ਜੋਤ ਬਿਨਾ ਜਗਦੀਸ਼ ਕੀ ਜਗਤ ਉਲੰਘੇ ਜਾਏ। ਪਰਮਾਤਮਾ ਦੀ ਜੋਤ ਗਿਆਤ ਤੋਂ ਬਿਨਾ ਸਾਰਾ ਸੰਸਾਰ ਸ਼ੁਭ ਗੁਣਾਂ ਰੂਪੀ ਮੋਤੀਆਂ ਨੂੰ ਲੰਘ ਜਾਂਦਾ ਹੈ। ਭਾਵ ਧਾਰਨ ਕਰਨ ਤੋਂ ਬਿਨਾ ਆਪਣਾ ਜਨਮ ਵਿਅਰਥ ਗੁਆ ਰਿਹਾ ਹੈ। ਸੋ ਅਗਲਾ ਪਾਵਨ 115ਵਾਂ ਸ਼ਲੋਕ ਉਚਾਰ ਰਹੇ। ਇੱਕ ਵਾਰ ਭਗਤ ਕਬੀਰ ਸਾਹਿਬ ਜੀ ਦਾ ਲੜਕਾ ਕਮਾਲਾ ਬਾਹਰ ਖੇਡ ਰਿਹਾ ਸੀ। ਤਦੋਂ ਇੱਕ ਸ਼ਾਹੂਕਾਰ ਆਇਆ ਜਿਸ ਦਾ ਲੜਕਾ ਬਹੁਤ ਬਿਮਾਰ ਸੀ। ਉਹ ਆ ਕੇ ਕਹਿਣ ਲੱਗਾ, ਕਮਾਲੇ ਨੂੰ ਚੁੱਕ ਕੇ ਆਪਣੇ ਘਰ ਲੈ ਗਿਆ ਅਤੇ ਕਿਹਾ ਕਿ ਬੇਟਾ, ਤੂੰ ਭਗਤ ਕਬੀਰ ਦਾ ਪੁੱਤਰ ਹੈ, ਤੇਰੇ ਉੱਪਰ ਵੀ ਪਰਮਾਤਮਾ ਦੀ ਮਿਹਰ ਹੈ, ਤੂੰ ਮੇਰੇ ਪੁੱਤਰ ਨੂੰ ਠੀਕ ਕਰ ਦੇ। ਤਦੋਂ ਕਮਾਲੇ ਨੇ ਪ੍ਰੇਮ ਵਿੱਚ ਆ ਕੇ ਰਾਮ ਰਾਮ ਕਿਹਾ। ਰਾਮ ਰਾਮ ਕਹਿਣ ਤੋਂ ਸ਼ਾਹੂਕਾਰ ਦਾ ਲੜਕਾ ਠੀਕ ਹੋ ਗਿਆ। ਸ਼ਾਹੂਕਾਰ ਨੇ ਖੁਸ਼ ਹੋ ਕੇ ਕਮਾਲੇ ਨੂੰ ਨਵੀਂ ਪੁਸ਼ਾਕ ਪਹਿਨਾਈ ਅਤੇ ਮੋਹਰਾਂ ਨਾਲ ਉਸ ਦੀਆਂ ਜੇਬਾਂ ਭਰ ਦਿੱਤੀਆਂ। ਜਦੋਂ ਕਮਾਲਾ ਘਰ ਆਇਆ ਤਾਂ ਕਬੀਰ ਜੀ ਨੇ ਇਸ ਦੀ ਪੁਸ਼ਾਕ ਅਤੇ ਮੋਹਰਾਂ ਦੇਖ ਕੇ ਇਹ ਸ਼ਲੋਕ ਉਚਾਰਨ ਕੀਤਾ। ਬੂਢਾ ਬੰਸ ਕਬੀਰ ਕਾ ਉਪਜਿਓ ਪੂਤ ਕਮਾਲ। ਭਗਤ ਕਬੀਰ ਸਾਹਿਬ ਜੀ ਕਥਨ ਕਰਦੇ ਕਿ ਮੈਂ ਕਬੀਰ ਦਾ ਬੰਸ ਖਾਨਦਾਨ ਹੀ ਡੁੱਬ ਗਿਆ ਹੈ, ਜੋ ਮੇਰੇ ਘਰ ਵਿੱਚ ਕਮਾਲ ਨਾਮ ਦਾ ਪੁੱਤਰ ਪੈਦਾ ਹੋ ਗਿਆ। ਹਰ ਕਾ ਸਿਮਰਨ ਛਾੜ ਕੇ ਘਰ ਲੈ ਆਇਆ ਮਾਲ। ਜੋ ਹਰੀ ਪਰਮਾਤਮਾ ਦਾ ਸਿਮਰਨ ਛੱਡ ਕਰਕੇ, ਭਾਵ ਵੇਚ ਕਰਕੇ, ਉਹਦਾ ਬੱਚਾ ਠੀਕ ਕਰਕੇ, RAM ਨਾਮ ਕਹਾ ਕੇ ਉਸ ਦੇ ਬਦਲੇ ਘਰ ਵਿੱਚ ਧਨ ਮਾਲ ਲੈ ਕੇ ਆ ਗਿਆ ਹੈ। ਮੇਰਾ ਕਬੀਰ ਦਾ ਤਾਂ ਬੰਸ ਹੀ ਡੁੱਬ ਗਿਆ ਹੈ। ਸੋ ਇੱਥੋਂ ਤੱਕ 115 ਨੰਬਰ ਸ਼ਲੋਕ ਸਤਿਗੁਰਾਂ ਕਿਰਪਾ ਕੀਤੀ ਹੈ। ਅੱਗੇ ਆਉਣ ਵਾਲੇ ਦਿਨਾਂ 'ਚ ਆਪਾਂ ਆਪ ਜੀ ਨਾਲ ਬਾਕੀ ਦੇ ਰਹਿੰਦੇ ਸ਼ਲੋਕਾਂ ਦੀ ਵਿਚਾਰ ਕਰਾਂਗੇ। ਭੁੱਲਾਂ ਨਾ ਚਿਤਾਰਨੀਆਂ, ਆਓ ਦੇਹੋ ਸੱਜਣ ਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਲ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।